ਹਿਮਾਚਲ ਪ੍ਰਦੇਸ਼ ਵਿੱਚ ਮੀਂਹ ਅਤੇ ਹੜ੍ਹ ਆਉਣ ਕਾਰਨ ਫਸਲਾਂ ਦਾ ਕਾਫੀ ਨੁਕਸਾਨ ਹੋਇਆ ਹੈ, ਜਿਸ ਦਾ ਅਸਰ punjab ਵਿੱਚ ਵੀ ਦੇਖਣ ਨੂੰ ਮਿਲ ਰਿਹਾ ਹੈ। punjab ਵਿੱਚ ਸਬਜ਼ੀਆਂ ਦੇ ਭਾਅ ਦੁੱਗਣੇ ਹੋ ਗਏ ਨੇ, ਜਿਸ ਕਾਰਨ ਆਮ ਜਨਜੀਵਨ ਕਾਫੀ ਪ੍ਰਭਾਵਿਤ ਹੋ ਰਿਹਾ ਹੈ। ਜ਼ਿਆਦਾ ਮੀਂਹ ਪੈਣ ਕਾਰਨ ਸਬਜ਼ੀਆਂ ਤਬਾਹ ਹੋ ਗਈਆਂ ਸਨ। ਹਿਮਾਚਲ ਪ੍ਰਦੇਸ਼ ਤੋਂ ਵੀ ਕੋਈ ਸਬਜ਼ੀ ਨਹੀਂ ਆ ਪਾ ਰਹੀ ਹੈ। punjab ਦੀ ਸਬਜ਼ੀ ਘੱਟ ਹੋਣ ਕਾਰਨ ਰੇਟ ਜ਼ਿਆਦਾ ਵੱਧ ਗਏ ਨੇ ਤੇ ਦੁਕਾਨਦਾਰਾਂ ਨੂੰ ਵੀ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਫਿਲਹਾਲ ਗੋਭੀ ਦਾ ਰੇਟ 80 ਰੁਪਏ ਪ੍ਰਤੀ ਕਿਲੋ ਚੱਲ ਰਿਹਾ ਹੈ। ਟਮਾਟਰ 100 ਰੁਪਏ ਕਿਲੋ ਹੋ ਚੁੱਕੇ ਨੇ। ਕੱਦੂ ਦਾ ਰੇਟ 60 ਰੁਪਏ ਪ੍ਰਤੀ ਕਿਲੋ ਚੱਲ ਰਿਹਾ ਹੈ। ਉੱਥੇ ਬੈਂਗਣ ਅਤੇ ਤੋਰੀ ਵੀ 60 ਰੁਪਏ ਪ੍ਰਤੀ ਕਿਲੋ ਹੋ ਗਈ ਹੈ। ਮਟਰ 100 ਰੁਪਏ ਤੋਂ ਪਾਰ ਹੋ ਚੁੱਕਿਆ ਹੈ। ਅਜਿਹੇ ਵਿੱਚ ਰਸੋਈ ਦਾ ਬਜਟ ਵਿਗੜਦਾ ਹੋਇਆ ਨਜ਼ਰ ਆ ਰਿਹਾ ਹੈ।
ਜਿਵੇਂ ਫੁੱਲ ਗੋਭੀ ਲਾ ਲਓ ਜੀ, 80 ਰੁਪਏ ਕਿਲੋ ਹੋ ਗਈ, ਮਟਰ 100 ਪਲੱਸ ਹੋ ਗਿਆ, ਸ਼ਿਮਲਾ ਮਿਰਚ 100 ਪਲੱਸ ਹੋ ਗਈ, ਟਮਾਟਰ 50 ਪਲੱਸ ਹੋ ਗਿਆ ਜੀ। ਆ ਜਿਹੜਾ ਲਾ ਲਓ ਜੀ, ਜਿਨ੍ਹਾਂ ਨੂੰ ਕੋਈ ਪੁੱਛਦਾ ਨਹੀਂ, ਤੋਰੀ ਤਾਰੀ ਇਹ 60 ਰੁਪਏ, ਬੈਂਗਣ 60 ਰੁਪਏ ਕਿਲੋ ਹੋ ਗਿਆ ਜੀ।
ਕੀ ਕਾਰਨ ਇੰਨੇ ਮਹਿੰਗੇ ਹੋਣ ਦਾ ਜੀ?
ਇਹ ਬਾਰਿਸ਼ ਕਾਰਨ ਜੀ, ਉੱਥੇ ਜਿਹੜਾ ਇੱਕ ਹੜ੍ਹ ਆ ਗਿਆ ਉਹਦੇ ਕਾਰਨ, ਇੱਕ ਬਾਰਿਸ਼ ਕਾਰਨ ਨੂੰ ਲਾ ਲਓ।
ਹਾਂ ਹਾਂ, ਤੇ punjab ਦੇ ਵਿੱਚ ਸਬਜ਼ੀ ਦੀ ਪੈਦਾਵਾਰ ਘੱਟ ਹੈ ਜਾਂ ਕੀ?
punjab ਵਿੱਚ ਕੀ ਪੂਰੇ ਜਿੰਨੇ ਲਾ ਲਓ ਇਲਾਕੇ ਹੈ, ਸੰਗਰੂਰ ਛੱਡੋ, ਜਿਹੜਾ ਲੁਧਿਆਣਾ, ਮਲੇਰ, ਜਿੱਥੇ ਹੀ ਲਾ ਲਓ, ਸਾਰੇ ਬਸ ਸਬਜ਼ੀ ਦੀ ਸ਼ਾਰਟ ਹੈ ਜੀ।
ਮੰਡੀ ਸਬਜ਼ੀ ਆ ਨਹੀਂ ਰਹੀ?
ਘੱਟ ਆ ਰਹੀ ਹੈ, ਬਹੁਤ ਘੱਟ ਆ ਰਹੀ ਹੈ। ਹਾਂਜੀ
ਅੱਛਾ, ਯਾਨੀ ਕਿ ਕਹਿ ਲਈਏ ਕਿ punjab ਦੀ ਸਬਜ਼ੀ ਚੱਲ ਰਹੀ ਹੈ ਹੁਣ।
ਹਾਂਜੀ, punjab ਦੀ ਤਾਂ ਜਿਹੜੀ ਹੈ ਉਹ ਤਾਂ ਖਤਮ ਵਾਂਗੂ ਹੀ ਹੋ ਗਈ, ਗਰਮੀ ਹੈ।
ਹਾਂ,
ਜਿਹੜੀ ਹਿਮਾਚਲ ਦੀ ਸੀ ਉਹ ਉੱਥੇ ਜਿਹੜੇ ਬੱਦਲ ਉੱਦਲ ਫਟੇ ਆ, ਉਹਦੇ ਕਾਰਨ ਸਬਜ਼ੀ ਦੀ ਕਾਫੀ ਦਿੱਕਤ ਆ ਰਹੀ ਹੈ ਜੀ।
ਜੇਕਰ ਮੀਂਹ ਨਾ ਰੁਕੇ ਤਾਂ ਹੋਰ ਰੇਟ ਵੱਧ ਸਕਦਾ।
ਹਾਂ, ਰੇਟ ਵਧਣਗੇ ਜੀ, ਕਮਾਲ ਹੈ, ਹੋਰ ਰੇਟ ਵਧਣਗੇ ਜੀ।
ਤੁਹਾਡੀ ਦੁਕਾਨਦਾਰੀ ਦੇ ਉੱਤੇ ਅਸਰ ਪਿਆ ਫਿਰ ਤਾਂ।
ਉਹ ਤਾਂ ਪੈਣਾ ਹੀ ਹੈ ਜੀ, ਕਿਤੇ ਤਾਂ ਮੇਲਾ ਲੱਗਿਆ ਹੁੰਦਾ, ਵਿਹਲੇ ਖੜ੍ਹੇ, ਸਬਜ਼ੀ ਮਹਿੰਗੀ ਹੈ ਜੀ, ਗਾਹਕ ਰੇਟ ਸੁਣ ਕੇ ਭੱਜ ਜਾਂਦਾ।
ਹੂੰ
ਜਿਹੜਾ ਖੀਰਾ 20-30 ਰੁਪਏ ਕਿਲੋ ਵੇਚਦੀ, 60 ਰੁਪਏ ਕਿਲੋ ਵੇਚ ਰਹੇ ਜੀ।
ਹੂੰ
ਬਹੁਤ ਫਰਕ ਹੈ, ਨਹੀਂ ਤਿੰਨ ਤਿੰਨ ਗੁਣਾ ਰੇਟ ਵੱਧ ਗਏ ਜੀ।
ਹੂੰ
55 ਰੁਪਏ ਕਿਲੋ ਮੰਡੀ ਵਿਕਿਆ ਜੀ ਖੀਰਾ, 60 ਰੁਪਏ ਕਿਲੋ ਪਰਚੂਨ ਵਿਕ ਰਿਹਾ ਜੀ।
ਹੂੰ ਹੂੰ।